Dera baba nanak sub division ਦੇ ਤਹਸੀਲਦਾਰ ਨੂੰ 50,000 ਦੀ ਰਿਸ਼ਵਤ ਲੈਂਦੇ ਹੋਏ ਵਿਜੀਲੈਂਸ ਨੇ ਕੀਤਾ ਕਾਬੂ। ਤੁਸੀਂ ਦੇਖ ਰਹੇ ਹੋ ਆਲ ਟੂ ਨਿਊਜ਼, ਕ੍ਰਿਸ਼ਨ ਗੋਪਾਲ ਦੇ ਨਾਲ ਰਿੰਕਾ ਵਾਲੀਆ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਚਲੋ ਬਸ ਕਰੋ, ਬੜੀਆਂ ਹੋ ਗਈਆਂ। ਇਹ ਗੱਡੀ ਕਿੱਧਰ ਆ?
ਮੈਂ ਉਹ ਲਿਆਉਣਾ ਗੱਡੀ ਜਗਨ, ਮੈਂ ਲਿਆਉਣਾ ਗੱਡੀ।
ਆ ਤੁਹਾਡੇ ਤੇ ਆ ਰਹੀ।
ਨਹੀਂ, ਉਹ ਲੱਗੀ।
ਉਹ ਨਹੀਂ ਹੁੰਦਾ ਹੁਣ, ਜੋ ਹੋਣਾ ਹੋ ਗਿਆ, ਕੋਈ ਗੱਲ ਨਹੀਂ।
ਉਹ ਥੱਲੇ ਕਿੱਥੇ ਆ? ਉਹ ਬਾਹਰ ਜਗਨ ਚਾਬੀ ਆ ਹਰ ਫੜਾ ਦਿੱਤੀ ਚਾਬੀ ਵੜ ਲੈ ਚਾਬੀ।
ਦੱਸਦੇ ਸਾਡੇ ਅਫਸਰ, ਸਾਡੇ ਅਫਸਰ ਦੱਸਦੇ ਤੁਹਾਨੂੰ।
ਗ੍ਰਿਫਤਾਰੀ ਕੀਤੀ ਤੁਸੀਂ?
ਹਾਂਜੀ, ਕੋਈ ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸਣਗੇ ਸਾਡੇ।
ਕਿਹੜੀ ਗੱਲ ਤੋਂ? ਕਿਹੜਾ ਟਰੈਪ?
ਦੱਸਣਗੇ ਸਾਡੇ ਅਫਸਰ ਦੱਸਦੇ।
ਤੁਸੀਂ ਦੱਸ ਦਿਓ।
ਸਾਡੇ ਅਫਸਰ ਹੈਗੇ ਇੱਥੇ।
ਅਰੈਸਟ ਕੀਤਾ ਹੋਇਆ।
ਦੱਸਦੇ ਸਾਡੇ ਅਫਸਰ।
ਵਿਸ਼ਵਾਸ
ਜਗਨ, ਦੂਜੀ ਗੱਡੀ ਬਿਠਾ, ਤੁਸੀਂ ਬਹਿ ਜਾਓ।
ਉਹ ਡੀਐਸਪੀ ਸਾਹਿਬ ਤੁਸੀਂ ਹੋ, ਆਪਾਂ ਇੰਸਪੈਕਟਰ
ਨਹੀਂ, ਡੀਐਸ ਸਾਹਿਬ ਉਹ ਖੜੇ ਨੇ।
ਨਹੀਂ ਨਹੀਂ।
ਡੀਐਸਪੀ ਸਾਹਿਬ ਉਹ ਕਹਿੰਦੇ ਪਲੀਜ਼ ਮੈਂ
ਤੁਸੀਂ ਦੋ ਦੋ
ਥੋੜੀ ਜਿਹੀ ਜਾਣਕਾਰੀ ਦੇ ਦਿਓ, ਮਾੜੀ ਜਿਹੀ ਜਾਣਕਾਰੀ, ਥੋੜੀ ਜਿਹੀ ਜਾਣਕਾਰੀ।
ਬਸ ਉਹ ਟਰੈਪ ਕੇਸ ਆ ਉਹ, ਬਸ ਇੰਨਾ ਹੀ, ਜਸਟ I tell you ਬਸ।
ਇਹ ਕਿੰਨੀ ਰਿਸ਼ਵਤ ਲਈ?
50,000।
ਇਹ ਕਿਹਦੇ ਤੋਂ ਲਈ ਸਰ?
ਤੇ ਯਾਰ ਇਹ this is a matter of investigation. ਤੁਸੀਂ ਇਹ ਜਿੰਨੀ ਮੈਂ ਚੀਜ਼ ਦੱਸ ਦਿੱਤਾ, okay now please please.
Okay, thank.
ਉਹਦੇ 'ਚ ਸਾਡੇ ਰਿਪੋਰਟ ਕਰਨ ਵਾਸਤੇ ਪੈਸੇ ਮੰਗਦਾ ਸੀਗਾ, ਇਨਕੁਆਰੀ ਦੀ ਰਿਪੋਰਟ ਕਰਨ ਲਈ।
ਕਿੰਨੇ ਪੈਸੇ ਮੰਗਦੇ?
ਮੰਗਦਾ ਤਾਂ ਦੋ ਸੀ, ਇਹਦੇ 50 ਦਿੱਤਾ, 50 ਲੱਖ।
ਕੌਣ ਮੰਗਦਾ ਸੀ?
ਤਹਿਸੀਲਦਾਰ ਸਾਹਿਬ।
ਕੀ ਨਾਮ ਹੈ ਇਹਦਾ?
ਲਖਵਿੰਦਰ ਸਿੰਘ।
ਨਾਲ ਹੋਰ ਕਿੰਨੇ ਅਕਿਊਜ਼ਡ ਨੇ?
ਇਹ ਨਾਲ ਡਰਾਈਵਰ ਇੱਕ, ਨਾਲ ਸਹਾਇਕ ਦੋ।
ਸਹਾਇਕ ਕਿੰਨੇ ਨੇ? ਤੇ ਵਿਜੀਲੈਂਸ ਨੇ ਕੀਤੀ?
ਹਾਂਜੀ, ਵਿਜੀਲੈਂਸ।
ਠੀਕ ਹੈ।
ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕੋਈ ਪੈਸਾ
ਇਸ ਤੋਂ ਪਹਿਲਾਂ ਵੀ ਕਦੀ ਤੁਸੀਂ?
ਬੜੀ ਵਾਰੀ ਦਿੱਤੇ ਆ।
ਅੱਛਾ, ਤੇ ਹੁਣ ਕਿੱਦਾਂ ਫਿਰ ਅੱਜ ਕਿੱਦਾਂ ਟਰੈਪ ਕੀਤਾ?
ਅੱਜ ਫਿਰ ਅਸੀਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ।
ਅੱਛਾ ਜੀ।
ਉਹਨਾਂ ਨੇ ਜਾਲ ਵਿਛਾ ਕੇ ਤੇ ਪੈਸੇ ਦਿੱਤੇ ਤੇ ਫੜ ਲਿਆ।
ਟੀਮ ਕਿੱਥੋਂ ਆਈ ਜੀ?
ਗੁਰਦਾਸਪੁਰ।
ਧੰਨਵਾਦ।